ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 3-4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 24-25 ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਜੀ। ਬੀਤੇ 24 ਘੰਟਿਆਂ ਤੋਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਹ ਸਿਸਟਮ ਮੀਂਹ ਦਰਜ ਕਰਾ ਰਿਹਾ। ਬੀਤੀ ਅੱਧੀ ਰਾਤ ਤੋਂ ਬਾਅਦ ਮੀਂਹ ਵਾਲੇ ਸਪੈਲ ਜਿਹੜੇ ਆ ਬਣਨੇ ਸ਼ੁਰੂ ਹੋ ਚੁੱਕੇ ਸੀ। ਕੇਂਦਰੀ ਮਾਲਵਾ, ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ, ਸਾਰੇ ਖੇਤਰਾਂ ਦੇ ਵਿੱਚ ਮੀਂਹਾਂ ਦੀ ਝੱਟ ਲੱਗੀ ਹੈ। ਤੇ ਇਸ ਵੇਲੇ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਤੇ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੈ। ਆਉਂਦੇ ਘੰਟਿਆਂ ਦੇ ਦਰਮਿਆਨ ਇੱਕ ਹੋਰ ਝੱਟ ਤਕੜੀ ਲੱਗਣੀ ਆ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ, ਪੁਆਧ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਬਰਕਰਾਰ ਨੇ। ਸ਼ਾਮ ਹੋਣ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਹੋਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ, ਹਲਕੇ ਲੱਗ ਸਕਦੇ ਨੇ। ਹਾਲਾਂਕਿ ਜਿਹੜੇ ਤਗੜੇ ਮੀਂਹ ਸੀ ਉਹ ਬੀਤੀ ਰਾਤ ਲੱਗ ਚੁੱਕੇ ਨੇ ਤੇ ਹੁਣ ਇੱਕ ਵਾਰ ਹੋਰ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਤੇ 50-50 ਚਾਂਸ ਹੁਣ ਰਹਿ ਗਏ ਨੇ। ਜਿਹੜਾ ਰਾਜਸਥਾਨ ਦੇ ਬਹੁਤੇ ਖੇਤਰਾਂ ਤੋਂ ਇਹ ਸਿਸਟਮ ਪਾਰ ਬੋਲ ਗਿਆ ਜੀ ਤੇ ਰਾਜਸਥਾਨ ਦੇ ਵਿੱਚ ਮੀਂਹ ਦੇ ਆਸਾਰ ਬਹੁਤ ਨਾਮਾਤਰ ਰਹਿ ਗਏ ਨੇ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਬੀਕਾਨੇਰ, ਸੀਕਰ, ਇਹਨਾਂ ਖੇਤਰਾਂ ਦੇ ਵਿੱਚ ਗੜੇਮਾਰ ਲਵਾਉਂਦਾ ਹੋਇਆ ਇਹ ਸਿਸਟਮ ਅੱਗੇ ਲੰਘ ਚੁੱਕਿਆ। ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਸਪੈਲ ਲੱਗੇ ਨੇ, ਕਿਤੇ ਕਿਤੇ ਗੜੇਮਾਰ ਹੋਈ ਹੈ। ਬੀਤੀ ਰਾਤ ਸੰਗਰੂਰ, ਮਲੇਰਕੋਟਲਾ ਦੇ ਕੁਝ ਖੇਤਰ ਔਰ ਬਠਿੰਡਾ, ਮੋਗਾ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਬਰੀਕ ਗੜੇਮਾਰੀ ਹੋਈ ਹੈ ਔਰ ਤਗੜੀ ਝੱਟ ਮੀਂਹਾਂ ਦੀ ਲੱਗੀ ਹੈ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਸਪੈਲ ਲੱਗੇ ਨੇ। ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਤੇਜ਼ ਹਵਾਵਾਂ ਦੇ ਨਾਲ ਦਰਜ ਹੋਏ ਨੇ। ਸੋ ਆਉਂਦੇ ਘੰਟਿਆਂ ਦੇ ਦਰਮਿਆਨ ਜੀ ਸਿਸਟਮ ਸਰਗਰਮ ਹੈ, ਸ਼ਾਮ ਦੇ ਆਉਂਦੇ ਇਹਨੇ ਕਾਫੀ ਕੁਝ ਹਾਲੇ ਦੇ ਕੇ ਜਾਣਾ। ਇਸ ਤੋਂ ਬਾਅਦ ਜੀ ਜੇਕਰ ਆਪਾਂ ਨੁਕਸਾਨ ਵਾਲੇ ਪੱਖ ਤੋਂ ਗੱਲ ਕਰੀਏ, ਕਾਫੀ ਨੁਕਸਾਨ ਇਹਨਾਂ ਨੇ ਕੀਤੇ ਨੇ ਰਾਜਸਥਾਨ ਦੇ ਵਿੱਚ, ਕਿਉਂਕਿ ਹਨੇਰੀ ਜਿਹੜੀ ਲਹਿੰਦੇ ਵਾਲੇ ਪਾਸੋਂ ਉੱਠੀ ਹੈ, ਉਹ ਜਿੱਥੋਂ ਉੱਠਦੀ ਹੈ ਉੱਥੇ ਫਿਰ ਕਾਫੀ ਨੁਕਸਾਨ ਕਰਦੀ ਹੈ। ਰਾਜਸਥਾਨ ਦੇ ਕਾਫੀ ਖੇਤਰਾਂ ਦੇ ਵਿੱਚ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ। ਪੰਜਾਬ ਦੇ ਵਿੱਚ ਹਨੇਰੀ ਦੀ ਰਫ਼ਤਾਰ ਘੱਟ ਸੀ, ਪਰ ਰਾਜਸਥਾਨ ਦੇ ਵਿੱਚ ਹਨੇਰੀ ਦੀ ਰਫ਼ਤਾਰ ਬਹੁਤ ਹੀ ਤਗੜੀ ਸੀ। ਪੰਜਾਬ 'ਚ ਐਂਟਰ ਕਰਦੇ ਕਰਦੇ ਹਨੇਰੀ ਕਾਫੀ ਘੱਟ ਚੁੱਕੀ ਸੀ। ਸੋ ਆਉਂਦੇ ਦਿਨਾਂ ਦੀ ਗੱਲ ਕਰਾਂਗੇ ਜੀ। ਅੱਜ ਇਹ ਸਿਸਟਮ ਵਾਲਾ ਦਿਨ ਹੈ ਤੇ ਸਿਸਟਮ ਲੱਗ ਰਿਹਾ ਤੇ ਸਿਸਟਮ ਲੱਗੇਗਾ ਸ਼ਾਮ ਤੱਕ, ਹਾਲੇ ਕਾਫੀ ਕੁਛ ਇਹ ਸਿਸਟਮ ਦੇ ਸਕਦਾ। 22 ਤਰੀਕ, ਅੱਜ 20 ਤਰੀਕ ਹੈ ਜੀ, 21 ਤੋਂ ਲੈ ਕੇ 22-23 ਤਰੀਕ ਤੱਕ ਠੰਡੀਆਂ ਸੀਤ ਹਵਾਵਾਂ ਚੱਲ ਸਕਦੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਤੇ ਇੱਕ ਵਾਰ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਜਿੱਥੇ ਕੋਟੀਆਂ ਲਾਹਤੇ ਸੀ, ਕੋਟ ਲਾਹਤੇ ਸੀ, ਹੁਣ ਫਿਰ ਤੋਂ ਇੱਕ ਵਾਰ ਚੜ੍ਹਨਗੇ ਤੇ ਕੋਟੀਆਂ ਅਤੇ ਕੋਟ ਵਾਲੇ ਦਿਨ ਫਿਰ ਤੋਂ ਮੁੜਨਗੇ, ਠੰਡੀਆਂ ਸੀਤ ਹਵਾਵਾਂ ਠਾਰਨਗੀਆਂ। ਉਸ ਤੋਂ ਬਾਅਦ ਜੀ ਇੱਕ ਸਿਸਟਮ ਫਿਰ ਤੋਂ ਆ ਰਿਹਾ 25, 26, 27 ਤਰੀਕ ਨੂੰ ਤੇ ਇਹ ਸਿਸਟਮ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਜਾਪ ਰਿਹਾ। ਫਿਲਹਾਲ ਆਉਂਦੇ ਦਿਨਾਂ ਦੇ ਦਰਮਿਆਨ ਇਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਮਾਰਚ ਦੇ ਪਹਿਲੇ ਦਿਨਾਂ ਦੇ ਦਰਮਿਆਨ, ਯਾਨੀ ਕਿ 2-3 ਮਾਰਚ ਨੂੰ ਇੱਕ ਵਾਰ ਫਿਰ ਤੋਂ ਸਿਸਟਮ ਆਏਗਾ। ਸਿਸਟਮ ਹੁਣ ਬੈਕ ਟੂ ਬੈਕ ਆਉਂਦੇ ਰਹਿਣੇ ਆ। ਜਿੱਥੇ ਫਰਵਰੀ ਮਹੀਨਾ ਸਿਸਟਮ ਵਾਲੇ ਪੱਖ ਤੋਂ ਸਖਣਾ ਹੀ ਰਿਹਾ, ਜਨਵਰੀ ਵੀ ਸਖਣਾ ਹੀ ਰਿਹਾ, ਤੇ ਹੁਣ ਮਾਰਚ ਜਿਹੜਾ ਆ ਕੋਟਾ ਪੂਰਾ ਕਰੇਗਾ। ਮਾਰਚ ਦੇ ਵਿੱਚ ਬੈਕ ਟੂ ਬੈਕ ਸਿਸਟਮ ਆਉਣੇ ਜਿਹੜੇ ਆ ਸ਼ੁਰੂ ਹੋ ਜਾਣਗੇ ਤੇ ਜਿੱਥੇ ਪਾਰਾ ਤਾਂਹ ਨੂੰ ਚੜ੍ਹਦਾ ਜਾ ਰਿਹਾ ਸੀ, ਹੁਣ ਤਾਂਹ ਚੜ੍ਹਦੇ ਪਾਰੇ ਨੂੰ ਜਿਹੜੀ ਆ ਠੱਲ ਪੈਂਦੀ ਨਜ਼ਰ ਆਵੇਗੀ ਜੀ।
ਜਿੱਥੇ ਜਿੱਥੇ ਮੀਂਹ ਲੱਗੇ ਨੇ, ਜਿੱਥੇ ਜਿੱਥੇ ਗੜੇਮਾਰ ਹੋਈ ਹੈ, ਅਤੇ ਜਿਹੜੇ ਸਾਡੇ ਹਰਿਆਣੇ ਤੋਂ ਵੀਰ ਭੈਣ ਸਾਡੇ ਜੁੜੇ ਨੇ, ਪੰਜਾਬ ਤੋਂ ਜੁੜੇ ਨੇ, ਰਾਜਸਥਾਨ ਤੋਂ ਸਾਡੇ ਨਾਲ ਜੁੜੇ ਹੋਏ ਨੇ, ਲਹਿੰਦੇ ਵਾਲੇ ਪਾਸੇ, ਪਾਕਿਸਤਾਨ ਵਾਲੇ ਪਾਸਿਓਂ ਸਾਡੇ ਨਾਲ ਜਿਹੜੇ ਵੀਰ ਭੈਣ ਜੁੜੇ ਹੋਏ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਖੇਤਰ ਦੇ ਵਿੱਚ ਕਿੰਨੇ ਕੁ ਮੀਂਹ ਲੱਗੇ ਨੇ, ਗੜੇਮਾਰ ਤੁਹਾਡੇ ਹੋਈ ਆ ਕਿ ਨਹੀਂ ਹੋਈ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਆਉਂਦੇ ਦਿਨਾਂ ਦੇ ਦੌਰਾਨ ਜੋ ਅੰਕੜੇ ਆਉਂਦੇ ਰਹਿਣਗੇ, ਜੋ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਮੌਸਮ ਵਾਲੇ ਪੱਖ ਤੋਂ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।